ਲੈ ਵੀ ਦੋਸਤੋ, ਗੈਸ ਆਪਾਂ ਚਲਾਤਾ ਵਾ ਹੁਣ ਤੇ ਆਪਾਂ ਨਾ ਐਕਸਪੈਰੀਮੈਂਟ ਕਰਕੇ ਦੇਖਣਾ ਆ ਮਾਇਨਸ ਸੌਸ ਦਾ। ਮੈਂ ਵੀ ਪਹਿਲਾਂ ਬਹੁਤ ਰੋਲ ਰੂਲ ਬਣਾਉਂਦਾ ਤੇ ਸੈਂਡਵਿਚ ਬਣਾਉਣ ਦੀ ਬਹੁਤ ਵਰਤਦਾ ਰਿਹਾ, ਤੇ ਹੁਣ ਆਪਾਂ ਵੇਖਣਾ। ਮੈਂ ਇੱਕ ਵੀਡੀਓ ਦੇਖੀ ਸੀ ਵੀ ਵਾਕਈ ਇਹ ਸਹੀ ਗੱਲ ਆ। ਆਪਾਂ ਗਰਮ ਕਰ ਲੈਂਦੇ ਹਾਂ ਇਹਨੂੰ, ਤੇ ਕਹਿੰਦੇ ਇਹ ਜਲਦੀ ਨਹੀਂ, ਮਤਲਬ ਆਪਾਂ ਤਵਾ ਪੂਰਾ ਗਰਮ ਕਰ ਲੈਣਾ। 3 ਮਿੰਟ ਹੋ ਗਏ ਗੈਸ ਛੱਡੇ ਨੂੰ, ਤੇ ਹੋਰ ਵੀ ਗਰਮ ਕਰ ਲੈਂਦੇ ਹਾਂ ਇਹਨੂੰ। ਪੂਰਾ ਫੁੱਲ ਗਰਮ ਕਰਕੇ ਨਾ ਆਪਾਂ ਇਹਦੇ ਉੱਪਰ ਇਹ ਪਾਉਣੀ ਆ। ਆਹ ਵੇਖਣਾ ਹੀ ਆ ਫਿਰ, ਅੱਜ ਤੋਂ ਬਾਅਦ ਆਪਾਂ ਤਾਂ ਨਹੀਂ ਕਦੇ ਜ਼ਿੰਦਗੀ 'ਚ ਇਹ ਵਰਤਣੀ। ਆਪਾਂ ਵੇਖਦੇ ਹਾਂ ਇਹਨੂੰ ਪਾ ਕੇ ਵੀ ਬਾਕੀ ਇਹ ਆਪਾਂ ਤਵੇ ਤੇ ਤੀ ਇਹ ਪਾ ਵੇਖਣੀ ਆ ਵੀ। ਲੈ ਵੀ ਇਹ ਨਿਰਾ ਕੈਂਸਰ ਆ ਵੀ ਵਾਕਈ। ਆਹ ਦੇਖੋ, ਪੂਰਾ ਗਰਮ ਤਵਾ ਵਾ, ਪੂਰਾ ਫੁੱਲ ਗੈਸ ਛੱਡਿਆ ਹੋਇਆ। ਆਹ ਦੇਖ ਲਓ, ਪੂਰਾ ਫੁੱਲ ਗੈਸ ਛੱਡਿਆ ਹੋਇਆ। ਤੇ ਇਹਨੂੰ ਹੁਣ ਆਪਾਂ ਦੇਖਦੇ ਹਾਂ। ਦੇਖਿਓ, ਆਹ ਦੇਖੋ, ਇਹ ਅੱਡ ਹੀ ਤੁਰੀ ਫਿਰਦੀ। ਇਹ ਜਾ ਕੇ ਅੰਦਰ ਸਰੀਰ ਦੇ ਗੰਢ ਹੀ ਕੋਈ ਬਣਦੀ ਨਹੀਂ ਇਹਦਾ, ਇਹਨੂੰ ਕੋਈ ਮਤਲਬ ਨਹੀਂ। ਹਜੇ ਘਿਓ ਸਭ ਕੁਝ ਚੀਜ਼ ਪਿਘਲ ਜਾਂਦੀ ਆ। ਦੇਖੋ, ਅਲੱਗ ਹੀ ਤੁਰੀ ਫਿਰਦੀ ਆ। ਤੇ ਦੋਸਤੋ, ਮੈਂ ਤਾਂ ਨਹੀਂ ਅੱਜ ਤੋਂ ਬਾਅਦ ਵਰਤਣੀ। ਅੱਜ ਤੋਂ ਬਾਅਦ ਤੁਸੀਂ ਕੋਈ ਵੀ ਇਹ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਵੀਡੀਓ। ਅੱਜ ਤੋਂ ਬਾਅਦ ਜਿਹੜੀ ਆਹ ਮਾਇਨਸ ਸੌਸ ਆ, ਇਹ ਮੇਰਾ ਕੋਈ ਵੀ ਨਾ ਵਰਤੇ, ਨਿਰਾ ਕੈਂਸਰ ਦੀ ਬਿਮਾਰੀ ਦਾ ਕਾਰਨ ਬਣਦੀ ਆ। ਆਹ ਦੇਖੋ, ਬਿਲਕੁਲ ਉੱਦਾਂ ਹੀ ਤੁਰੀ ਫਿਰਦੀ ਹੈ ਨਾ। ਆਹ ਦੇਖੋ, ਉੱਦਾਂ ਹੀ। ਤੇ ਵੀਡੀਓ ਨੂੰ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਧੰਨਵਾਦ।